ਸਾਡੇ ਢਾਡੀਆਂ ਕਵੀਸ਼ਰਾਂ ਦੀਆਂ ਰਿਫਿਊਜ਼ਲਾਂ ਆਉਣ ਡਈਆਂ ਤੇ ਖੇਤਰਪਾਲ ਦਾ ਵੀਜ਼ਾ ਲੱਗ ਗਿਆ ਆ ਦੀਵਾਲੀ ਤੋਂ ਪਹਿਲੋਂ, 2-3 ਦਿਨ ਪਹਿਲੋਂ। ਜੇ ਕੋਈ ਤੁਹਾਡੇ ਚੋਂ, ਮਾਫੀ ਦਿਓ, ਖੇਤਰਪਾਲ ਨੂੰ ਮੰਨਦਾ ਨਾ, ਉਹ 6 ਮਹੀਨੇ ਖੇਤਰਪਾਲ ਦੀ ਪੂਜਾ ਨਾ ਕਰਿਓ, ਕਿਉਂਕਿ ਖੇਤਰਪਾਲ Canada ਗਿਆ ਦੀਵਾਲੀ ਤੋਂ ਪਹਿਲੋਂ ਦਾ। ਤੁਸੀਂ ਨਹੀਂ ਵੀਡੀਓ ਵੇਖੀ ਤੇ ਮੇਰੇ ਕੋਲ ਵੀਡੀਓ ਹੈਗੀ ਆ, ਤੁਸੀਂ ਵੇਖ ਲਿਓ। ਚੰਗੀਆਂ ਭਲੀਆਂ ਦੋ ਬੀਬੀਆਂ ਤੇ Canada ਦੀ ਸੜਕ ਤੇ ਬੈਠੀਆਂ ਖੇਤਰਪਾਲ ਦੀ ਪੂਜਾ ਡਈਆਂ ਕਰਨ। ਇੱਕ ਬੰਦਾ ਵਿਚਾਰਾ ਉਹ ਵੀਡੀਓ ਬਣਾਉਣ ਡਿਆ, ਉਹਨੇ ਬੀਬੀਆਂ ਨੂੰ ਆਖਿਆ ਵੀ ਇਹ ਕੀ ਕਰਨ ਡਈਆਂ ਜੇ? ਉਹ ਕਹਿੰਦੀਆਂ ਵੀ ਭਾਊ, ਤੂੰ ਵੀਡੀਓ ਕਿਉਂ ਬਣਾਉਣ ਡਿਆ? ਉਹਦਾ ਕਰਨ ਕੀ ਡਈਆਂ ਜੇ? ਉਹ ਕਹਿੰਦੀ ਅਸੀਂ ਖੇਤਰਪਾਲ, ਬਾਬਾ ਤੂੰ ਬਾਬੇ ਖੇਤਰਪਾਲ ਨੂੰ ਮੰਨਦਾ? ਉਹ ਕਹਿੰਦਾ ਮੈਨੂੰ ਕੀ ਪਤਾ ਖੇਤਰਪਾਲ ਕੌਣ ਆ। ਉਹ ਕਹਿੰਦੀ ਅਸੀਂ ਬਾਬੇ ਖੇਤਰਪਾਲ ਦੀ ਪੂਜਾ ਕਰਨ ਡਈਆਂ। ਇਹਦਾ ਮਤਲਬ ਇਹ ਵੀ ਉਹਦਾ ਵੀਜ਼ਾ ਲੱਗਾ ਹੋਵੇ ਤਾਂ Canada ਚੱਲ ਗਿਆ ਨਾ, ਉਤਰਾ ਕਿੱਥੇ ਜਾਇਆ ਜਾਂਦਾ ਭਾਈ। ਅਸੀਂ ਕਹਿੰਦੇ Canada ਦੀ ਧਰਤੀ ਤੇ ਸਾਡੀ ਕਰੀਮ ਚਲੇ ਗਈ, ਸਾਡਾ ਪੜ੍ਹਿਆ ਲਿਖਿਆ ਵਰਗ ਚਲੇ ਗਿਆ। ਜਿੱਥੇ ਪੜ੍ਹੇ ਲਿਖੇ ਗਏ ਉੱਥੇ ਬੁੱਧੂ ਵੀ ਬੜੇ ਚਲੇ ਗਏ ਨੇ Canada ਦੀ ਧਰਤੀ ਤੇ। ਉਹਨਾਂ ਨੇ ਇੱਥੇ ਤੇ ਖੇਤਰਪਾਲ ਨੂੰ ਮੰਨਣਾ ਮੰਨਣਾ ਸੀ। ਮੈਨੂੰ ਐਉਂ ਲੱਗਦਾ ਜਿਵੇਂ ਹੋਰ ਉਹਨਾਂ ਨੇ 2-4 ਸਾਲਾਂ ਨੂੰ ਲੱਖਾਂ ਦਾਤੇ ਦੀਆਂ ਕਬਰਾਂ ਬਣਾ ਦੇਣੀਆਂ ਉੱਥੇ। ਮੈਨੂੰ ਇਹ ਲੱਗਣ ਡਿਆ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ Canada ਅਮਰੀਕਾ ਦੀ ਧਰਤੀ ਤੇ ਲਾਲਾਂ ਵਾਲੇ ਪੀਰ ਦੀਆਂ ਕਬਰਾਂ ਬਣਾ ਦੇਣੀਆਂ ਤੇ ਗੋਰੇ ਲਾ ਦੇਣੇ ਤੇਲ ਪਾਉਣ ਗੋਰੇ, ਉੱਥੇ ਗੋਰੀਆਂ ਖੇਡਾਂ ਦਿਆ ਕਰਨਗੀਆਂ। ਉਹ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਮਾੜਾ ਮੋਟਾ ਸਿਰ ਮਾਰਨ ਦੇ ਵਿੱਚ ਪ੍ਰੋਫਿਟ ਬੜਾ, ਵੀ ਮਾੜਾ ਮੋਟਾ ਸਿਰ ਮਾਰ ਕੇ ਤੇ ਬੀਬੀਆਂ ਮਾਇਆ ਰੱਖ ਦਿੰਦੀਆਂ ਪੈਰਾਂ 'ਚ, ਭਾਊ ਆਣ ਕੇ ਪੱਗਾਂ ਸਮੇਤ ਸਿਰ ਰੱਖ ਦਿੰਦੇ ਆ। ਜਿੱਦਣ ਗੋਰਿਆਂ ਨੂੰ ਪਤਾ ਲੱਗ ਗਿਆ, ਗੋਰਿਆਂ ਨੇ ਵੀ ਹਰੀਆਂ ਇੱਟਾਂ ਰੱਖ ਕੇ ਕਬਰਾਂ ਬਣਾਉਣ ਲੱਗ ਪੈਣੀਆਂ ਭਾਈ। ਇਸ ਕਰਕੇ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਮੁੜੋ ਆ, ਗੁਰੂ ਤੋਂ ਵੱਡਾ ਦੁਨੀਆ ਤੇ ਗੁਰੂ ਕੋਈ ਨਹੀਂ। ਜੇ ਤੇ ਗੁਰੂ ਕੋਈ ਨਹੀਂ, ਫਿਰ ਪੜ੍ਹਦੇ ਕਿਉਂ ਆਪਾਂ ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੇ ਗੁਣ ਤੇਰੇ? ਕਿਉਂ ਪੜ੍ਹਦੇ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ? ਜੇ ਇਹ ਪੜ੍ਹ ਕੇ ਵੀ ਹਰੀਆਂ ਇੱਟਾਂ ਦੇ ਗਾੜੀ ਜਾ ਕੇ ਬੇੜਾ ਗਰਕ ਕਰਨਾ, ਤੇ ਫਿਰ ਇਹ ਪੰਕਤੀਆਂ ਪੜ੍ਹਨੀਆਂ ਕੋਈ ਬਹੁਤੀਆਂ ਮਾਇਨੇ ਨਹੀਂ ਰੱਖਦੀਆਂ। ਉਹ ਚੰਗੀਆਂ ਭਲੀਆਂ ਬੀਬੀਆਂ ਜਿਹੜੀਆਂ Canada ਜਾ ਕੇ ਵੀ ਖੇਤਰਪਾਲ ਦੀ ਡਈਆਂ ਪੂਜਾ ਕਰਨ ਭਾਈ। ਉਹ ਦੇਸ਼ ਆ ਜਿਹੜਾ ਦੇਸ਼ ਵਾਲ ਦੀ ਖੱਲ ਲਾਹੁਣ ਡਿਆ ਤੇ ਸਾਡੇ ਵਾਲੇ ਜਾ ਕੇ ਉੱਥੇ ਖੇਤਰਪਾਲ ਦੀ ਪੂਜਾ ਕਰੀ ਜਾਣ ਡਏ ਆ। ਉਹ ਲੋਕ ਤੁਹਾਡੇ ਤੇ ਹੱਸਣਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਤਾਂ ਕਹਿੰਦੇ ਸੀ ਚੰਗੀ ਸਟੱਡੀ ਕਰਕੇ ਸਾਡੇ ਦੇਸ਼ 'ਚ ਆਓ, ਚੰਗੇ ਪੜ੍ਹ ਲਿਖ ਕੇ ਆਓ, ਤੁਹਾਨੂੰ ਨੌਕਰੀਆਂ ਦੇਈਏ, ਤੁਹਾਡਾ ਕਿਤੇ ਘਰ ਬੂਹਾ ਬਣ ਜਾਵੇ। ਜਿੱਦਣ ਉਹਨਾਂ ਨੂੰ ਪਤਾ ਲੱਗ ਗਿਆ ਤੁਸੀਂ ਪਖੰਡਵਾਦ ਲੱਗ ਪਏ ਫੈਲਾਉਣ, ਉਹਨਾਂ ਤੁਹਾਡੇ ਵੀਜ਼ੇ ਬੰਦ ਕਰ ਦੇਣੇ, ਵੀਜ਼ੇ। ਇਸ ਕਰਕੇ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਭਾਈ, ਪਰਤ ਗਏ, ਇਹੋ ਜਿਹੇ ਪਖੰਡਵਾਦ 'ਚ ਨਾ ਬਣੀਏ। ਉਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਖਿਆ, ਕਹਿਣ ਲੱਗੇ, ਬੋਲ ਕੇ ਦੱਸ ਤੇਰਾ ਬਜ਼ੁਰਗ ਕਿੱਥੇ ਆ? ਉਹਨੇ ਉੱਚੀ ਸਾਰੀ ਆਖਿਆ, ਦੁਨੀਆ ਦੇ ਲੋਕੋ, ਮੈਂ ਤੁਹਾਨੂੰ ਬੇਨਤੀ ਕਰਦਾ, ਸਾਡਾ ਬਜ਼ੁਰਗ ਨਹੀਂ ਜੇ ਜਾਣੀ ਜਾਣ, ਸਾਡਾ ਬਜ਼ੁਰਗ ਤੇ ਆਪ ਕੌਆ ਬਣਿਆ ਫਿਰਨ ਡਿਆ। ਉਹਨੇ ਕਿਸੇ ਦੀ ਕੀ ਭਾਈ ਭਲੀ ਕਰਨੀ ਆ, ਉਹਨੇ ਕਿਸੇ ਦਾ ਕੀ ਸੋਚਣਾ। ਇੱਕ ਮਹਾਰਾਜ ਦੀ ਬਾਣੀ ਹੈ, ਤੁਹਾਨੂੰ ਉਹ ਪੰਕਤੀ ਯਾਦ ਹੋਵੇਗੀ। ਮਹਾਰਾਜ ਕਹਿੰਦੇ, ਆਇਆ ਗਿਆ ਮੋਇਆ ਨਾਉ, ਪਿੱਛੈ ਪੱਤਲ ਸੱਦਿਓ ਕਾਮ। ਭੈਣੋ, ਇਹ ਹਰਿਦੁਆਰ ਦੀ ਧਰਤੀ ਤੇ ਅੱਜ ਵੀ ਹੁੰਦਾ।
ਕਿਸੇ ਬੀਬੀ ਦਾ ਪਤੀ ਚੜ੍ਹਾਈ ਕਰ ਜਾਵੇ ਨਾ, ਉਹ ਪਿੰਡ ਭਰਾਉਣ ਜਾਂਦੀ ਉੱਥੇ। ਉਹ ਜਦੋਂ ਪਿੰਡ ਭਰਾਉਣ ਜਾਂਦੀ ਨਾ ਉੱਥੇ, ਫਿਰ ਉਹ ਥੋੜਾ ਬਹੁਤਾ ਕੋਈ ਕੱਚੇ ਜੇ ਚੌਲ, ਮਾੜਾ ਮੋਟਾ ਜਿਹਾ ਕੋਈ ਖਿਚੜੀ ਖੁਚੜੀ ਜੀ ਤਿਆਰ ਕਰਕੇ ਤੇ ਪਾਉਂਦੀ ਆ ਪੱਤੇ ਤੇ। ਉਹ ਪੱਤੇ ਤੇ ਪਾ ਕੇ ਤੇ ਅੱਜ ਵੀ ਬੀਬੀਆਂ ਕਈ ਨਾ ਆਵਾਜ਼ਾਂ ਮਾਰਨਗੀਆਂ, ਆਓ ਸੋਨੂ ਦੇ ਪਾਪਾ ਖਾਣਾ ਖਾ ਲੋ। ਤੇ ਸੋਨੂ ਦਾ ਪਾਪਾ ਉੱਥੇ ਹੋਊ ਤੇ ਖਾਣਾ ਖਾਊ ਨਾ। ਉਹ ਇਹ ਕਹਿੰਦੀਆਂ ਵੀ ਸਾਡੇ ਜਿਹੜੇ ਮਰੇ ਨੇ ਉਹ ਇੱਥੇ ਬੈਠੇ ਨੇ। ਉਹ ਜਦੋਂ ਕੋਈ ਕਾਂ ਆਉਂਦਾ ਨਾ ਥਾਲੀ ਵੱਲੇ, ਤੇ ਜਦੋਂ ਤੇ ਉਹ ਬੀਬੀ ਦੀ ਥਾਲੀ ਵੱਲੇ ਆਵੇ ਤੇ ਫਿਰ ਬੜੀ ਖੁਸ਼ ਹੁੰਦੀ ਵੀ ਸੋਨੂ ਦਾ ਪਾਪਾ ਆਉਣ ਡਿਆ। ਤੇ ਜੇ ਸੋਨੂ ਦਾ ਪਾਪਾ ਦੂਜੀ ਦੀ ਥਾਲੀ ਵੱਲੇ ਚਲੇ ਜੇ ਤਾਂ ਫਿਰ ਬੀਬੀ ਕਹਿੰਦੀ ਆ, ਇਹਨੂੰ ਗਵਾਂਢੀਆਂ ਦੇ ਘਰੋਂ ਖਾਣ ਦਾ ਅੱਜ ਵੀ ਨਹੀਂ ਚਸਕਾ ਗਿਆ। ਤੇ ਜੇ ਕਿਤੇ ਦੇਰੀ ਨਾ ਆਵੇ, ਉਹ ਕਹਿੰਦੀ ਸੋਨੂ ਦੇ ਪਾਪਾ ਤੁਸੀਂ ਨਾ ਕਦੇ ਟਾਈਮ ਨਾਲ ਰੋਟੀ ਖਾਇਓ। ਆ ਸਾਡਾ ਜੇ, ਇਹ ਮੈਂ ਨਹੀਂ ਜੇ ਕਹਿੰਦਾ, ਇਹ ਮਹਾਰਾਜ ਦੀ ਬਾਣੀ ਕਹਿੰਦੀ, ਆਇਆ ਗਿਆ ਮੋਇਆ ਨਾਓ ਪਿੱਛੇ ਪੱਤਲ ਸਦਿਓ ਕਾਮ। ਮਰਨ ਤੋਂ ਬਾਅਦ ਵੀ ਅਸੀਂ ਕਾਵਾਂ ਨੂੰ ਆਵਾਜ਼ਾਂ ਮਾਰਨ ਡਿਆ ਵੀ ਆ ਵੇਲੇ ਨਾਲ ਕੇ ਪੱਪੂ ਦੇ ਪਾਪਾ ਰੋਟੀ ਖਾ ਲਾ। ਕਦੋਂ ਇਹਨਾਂ ਕਰਮ ਕਾਂਡਾਂ ਚੋਂ ਅਸੀਂ ਨਿਕਲਾਂਗੇ ਭਾਈ? ਸਿਰਾਂ ਤੇ ਸਾਡੇ ਪੱਗਾਂ ਹੋਣ, ਭੈਣਾਂ ਦੇ ਸਿਰ ਚੁੰਨੀਆਂ ਨਾਲ ਢੱਕੇ ਹੋਣ, ਤੇ ਜੇ ਭੈਣਾਂ ਤੇ ਵੀਰ ਜਾ ਕੇ ਅੱਜ ਵੀ ਕਰਮ ਕਾਂਡਾਂ ਦੇ ਵਿੱਚ ਫਸਣ ਤੇ ਸਾਨੂੰ ਫਿਰ ਐਡੇ ਐਡੇ ਸਮਾਗਮ ਕਰਵਾਉਣ ਦਾ ਕੋਈ ਬਹੁਤਾ ਲਾਭ ਨਹੀਂ ਆ। ਇਹ ਮੈਂ ਗੁਰੂ ਦਾ ਡੰਕਾ ਤੁਹਾਡੇ ਸਨਮੁਖ ਵਜਾ ਦਿੱਤਾ, ਅੱਗੇ ਮੰਨਣਾ ਜਾਂ ਨਾ ਮੰਨਣਾ ਉਹ ਤੁਹਾਡੇ ਅਖਤਿਆਰ ਹੈ। ਵੀਰ ਜੀ ਮਾੜੀ ਜੀ ਬੇਸ ਕਰ ਦਿਓ ਥੋੜੀ ਜਿਹੀ। ਤੋ ਸਤਿਕਾਰਯੋਗ ਖਾਲਸਾ ਜੀ, ਮੈਂ ਬੇਨਤੀ ਕਰ ਰਿਹਾ, ਮੀਰੀ ਪੀਰੀ ਦੇ ਮਾਲਕ ਮਹਾਰਾਜ ਨੇ ਆਖਿਆ, ਕਹਿਣ ਲੱਗੇ ਉੱਚੀ ਬੋਲ ਕੇ ਦੱਸ ਕਿ ਤੇਰਾ ਬਾਪੂ ਕਿਹਦੀ ਜੂਨੇ ਪਿਆ? ਉਹਨੇ ਬਾਹਾਂ ਖੜੀਆਂ ਕਰਕੇ ਆਖਿਆ, ਮਹਾਰਾਜ ਕਾਂ ਦੀ ਜੂਨੇ। ਸਤਿਗੁਰੂ ਨੇ ਆਖਿਆ ਲੋਕਾਂ ਨੂੰ ਕਹੋ ਅੱਜ ਤੋਂ ਬਾਅਦ ਮੇਰੇ ਬਾਪੂ ਦੀ ਪੂਜਾ ਨਾ ਕਰਿਓ। ਸਤਿਗੁਰੂ ਨੇ ਤੁਹਾਡੇ ਵਰਗੀ ਸੰਗਤ ਸਾਹਮਣੇ ਬਿਠਾਲ ਕੇ ਆਖਿਆ, ਜੇ ਪੂਜਾ ਕਰਨੀ ਤੇ ਇੱਕ ਅਕਾਲ ਪੁਰਖ ਦੀ ਪੂਜਾ ਕਰੋ, ਇੱਕ ਅਕਾਲ ਪੁਰਖ ਦੀ ਪੂਜਾ, ਜਿਹਨੂੰ ਆਪਾਂ ਕਹਿੰਦੇ ਏਕੋ ਹੈ ਭਾਈ, ਏਕੋ ਹੈ ਸਾਹਿਬ ਮੇਰਾ ਏਕੋ ਹੈ, ਜਿਹਨੂੰ ਆਪਾਂ ਕਹਿੰਦੇ ਇੱਕ ਓੰਕਾਰ, ਜਿਹਨੂੰ ਆਪਾਂ ਕਹਿੰਦੇ ਸਭਨਾ ਜੀਆਂ ਕਾ ਇੱਕ ਦਾਤਾ। ਜੇ ਇਹਦੇ ਇੱਕ ਮੈਂ ਬੇਨਤੀ ਕਰਦਾ, ਇਹਦੀ ਸਰਦਲ ਤੇ ਆਣ ਕੇ ਨੱਕ ਗੋਡਾ ਰਗੜੋਗੇ, ਦੁਨੀਆ ਦੀ ਹਰ ਸ਼ੌਹਰਤ ਤੁਹਾਡੀ ਝੋਲੀ ਵਿੱਚ ਪਵੇਗੀ। ਇਹਦੀ ਸਰਦਲ ਤੇ ਕਿਤੇ ਡਿੱਗ ਕੇ ਵੇਖਿਓ, ਮੈਂ ਕਹਿੰਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਗੁਰੂ ਗ੍ਰੰਥ ਸਾਹਿਬ ਅੱਜ ਵੀ ਝੋਲੀਆਂ ਭਰ ਕੇ ਤੋਰਦੇ ਨੇ, ਪਰ ਇਹਦੀ ਸਰਦਲ ਤੇ ਸਾਨੂੰ ਡਿੱਗਣਾ ਆ ਜਾਵੇ ਸਹੀ, ਇਹਦੀ ਸਰਦਲ ਤੇ ਸਾਨੂੰ ਕਿਤੇ ਡਿੱਗਣਾ ਆ ਜਾਵੇ ਸਹੀ। ਤੋ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਕਹੇ ਮੁਤਾਬਕ ਉਹ ਲੋਕਾਂ ਨੂੰ ਮਹਾਰਾਜ ਨੇ ਜਦੋਂ ਕੱਢਿਆ ਨਾ ਵਹਿਮਾਂ ਭਰਮਾਂ ਦੇ ਵਿੱਚੋਂ, ਤੇ ਸਤਿਗੁਰੂ ਜੁੜ ਕੇ ਮਹਾਰਾਜ ਦੇ ਚਰਨਾਂ ਨਾਲ। ਹਰ ਇੱਕ ਮਾਈ ਭਾਈ ਨੇ ਆਖਿਆ, ਮਹਾਰਾਜ ਕਿਰਪਾ ਕਰਕੇ ਦੱਸੋ ਮੁਕਤੀ ਕਿਵੇਂ ਮਿਲਦੀ? ਭਾਈ ਆਹ ਚੀਜ਼ ਮੰਗਿਆ ਕਰੋ ਗੁਰੂ ਦੇ ਦਰ ਤੇ ਆਣ ਕੇ। ਤੇ ਮੁਕਤੀ ਪਤਾ ਕਦੋਂ ਮਿਲਣੀ ਹੈ? ਜਦੋਂ ਅਸੀਂ ਅੰਤਰੀਵ ਭਾਵ ਲੈ ਕੇ ਤੇ ਗੁਰੂ ਦੇ ਹੋ ਗਏ, ਉਦੋਂ ਮੁਕਤੀ ਮਿਲਣੀ ਹੈ ਸਾਨੂੰ। ਉਹਨਾਂ ਆਖਿਆ ਮਹਾਰਾਜ ਜਨਮ ਤੇ ਮਰਨ ਦੇ ਗੇੜੇ ਕੱਟੇ ਕਿਵੇਂ ਜਾਣਗੇ? ਸਤਿਗੁਰੂ ਨੇ ਆਖਿਆ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਗੁਰੂ ਜਪਿਆ ਕਰੋ, ਸਾਸ ਸਾਸ ਸਿਮਰੋ ਗੋਬਿੰਦ। ਮਹਾਰਾਜ ਨੇ ਆਖਿਆ ਸਵਾਸ ਸਵਾਸ ਪਰਮਾਤਮਾ ਦਾ ਸਿਮਰਨ ਕਰਿਆ ਕਰੋ, ਤੁਹਾਡੀ ਕਲਿਆਣ ਹੋ ਜਾਵੇਗੀ।
ਹੁਣ ਸਨਮਾਨਯੋਗ ਖਾਲਸਾ ਜੀ, ਇੱਕ ਹੋਰ ਪਰਿਵਾਰ ਆਇਆ, ਉਹ ਪਰਿਵਾਰ ਹੈ ਭਾਈ ਮਹਿਰਾਜ ਦਾ ਪੁੱਤਰ ਹੋਇਆ ਭਾਈ ਮੋਹਨ, ਤੇ ਮੋਹਨ ਦੇ ਦੋ ਪੁੱਤਰ ਹੋਏ ਨੇ ਭਾਈ ਕਾਲਾ ਤੇ ਭਾਈ ਕਰਮਚੰਦ। ਉਹ ਸਤਿਗੁਰਾਂ ਦੇ ਚਰਨਾਂ 'ਚ ਆ ਗਏ। ਉਹਨਾਂ ਨੇ ਹੱਥ ਜੋੜ ਕੇ ਨਾ 2-3 ਦਿਨ ਸਤਿਗੁਰਾਂ ਦੀ ਬੜੀ ਸੇਵਾ ਕੀਤੀ ਮਹਾਰਾਜ ਦੇ ਪਾਵਨ ਚਰਨਾਂ ਵਿੱਚ। ਮੀਰੀ ਪੀਰੀ ਦੇ ਮਾਲਕ ਮਹਾਰਾਜ ਬੜੇ ਨਿਹਾਲ ਹੋਏ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਮੀਰੀ ਪੀਰੀ ਦੇ ਮਾਲਕ ਮਹਾਰਾਜ ਨੇ ਨਾ ਆਇਆਂ ਦਾ ਸਤਿਕਾਰ ਕਰਨਾ, ਉਹ ਸਾਰੇ ਪਰਿਵਾਰ ਨੇ ਆਣ ਕੇ ਭਾਈ ਮੋਹਨ ਦੇ ਪਰਿਵਾਰ ਨੇ ਸੇਵਾ ਕਰਿਆ ਕਰਨੀ। ਲੇਕਿਨ ਹੈ ਵਿਚਾਰੇ ਗਰੀਬ। ਤੇ ਜਿਹੜੇ ਕੌੜੇ ਭੁੱਲਰ ਆ, ਇਹ ਰਿਆਸਤ ਹੈ ਕੌੜੇ ਭੁੱਲਰਾਂ ਦੀ। ਤੇ ਕੌੜੇ ਭੁੱਲਰਾਂ ਨੇ ਇੱਕ ਖੂਹ ਲਵਾਇਆ ਸੀਗਾ, ਉਹ ਖੂਹ ਤੇ ਅਧਿਕਾਰ ਸੀਗਾ ਭੁੱਲਰਾਂ ਦਾ। ਤੇ ਜੇ ਕੋਈ ਭਾਈ ਕਾਲੇ ਦੇ ਘਰ ਵਿੱਚੋਂ ਕੋਈ ਬੀਬੀ ਪਾਣੀ ਭਰਨ ਜਾਂਦੀ ਸੀ ਨਾ, ਤੇ ਭੁੱਲਰਾਂ ਦੇ ਜਵਾਕ ਉਹਨਾਂ ਨੂੰ ਟਿਚਰਾਂ ਕਰਿਆ ਕਰਦੇ ਸੀ, ਟਿਚਰਾਂ। ਭਾਈ ਕਾਲੇ ਦੇ ਪਰਿਵਾਰ ਵਿੱਚ ਇੱਕ ਨਵੀਂ ਨਵੀਂ ਵਿਆਹੀ ਆਈ। ਉਹ ਜਦੋਂ ਵਿਚਾਰੀ ਆਪਣੇ ਸਿਰ ਤੇ ਰੱਖ ਕੇ ਮਟਕਾ ਤੇ ਭੁੱਲਰਾਂ ਦੇ ਖੂਹ ਦੇ ਉੱਪਰ ਗਈ ਪਾਣੀ ਭਰਨ, ਉਹ ਜਿਹੜੇ ਮੁੰਡੇ ਸੀ ਨਾ, ਮੁੰਡੇ ਭੁੱਲਰਾਂ ਦੇ, ਜਿਨ੍ਹਾਂ ਦੀਆਂ ਆਦਤਾਂ ਮਾੜੀਆਂ ਸਨ, ਜਿਨ੍ਹਾਂ ਦੀ ਵੇਖਣੀ ਮਾੜੀ ਸੀ, ਜਿਨ੍ਹਾਂ ਦੀ ਸੋਚਣੀ ਮਾੜੀ ਸੀ, ਉਹ ਖੂਹ ਦੇ ਮਣ ਤੇ ਬੈਠੇ ਨੇ। ਉਹ ਜਦੋਂ ਬੀਬੀ ਨਵੀਂ ਨਵੀਂ ਆਈ, ਚੂੜਾ ਪਾਇਆ, ਸਿਰ ਤੇ ਲਿਆ ਸਾਲੂ ਵਿਆਹ ਵਾਲਾ, ਉਹ ਬਿੰਨੂ ਰੱਖਿਆ, ਤੇ ਜਦੋਂ ਲੱਗੀ ਪਾਣੀ ਭਰਨ, ਤੇ ਭੁੱਲਰਾਂ ਦੇ ਲੜਕਿਆਂ ਨੇ ਉਹ ਟਿਚਰਾਂ ਕੀਤੀਆਂ ਵੀ ਜਿਹੜੀ ਬੀਬੀ ਦੇ ਕੋਲੋਂ ਸੁਣੀਆਂ ਨਾ ਜਾਣ। ਜਦੋਂ ਉਹਨਾਂ ਨੇ ਅਪਸ਼ਬਦ ਬੋਲੇ, ਕਈ ਕੁਝ ਬੋਲਿਆ, ਜਦੋਂ ਬੀਬੀ ਦੇ ਪਰਥਾਏ ਉਹਨਾਂ ਨਿਗਾਹ ਮਾੜੀ ਰੱਖੀ, ਸੋਚ ਮਾੜੀ ਰੱਖੀ, ਉਹ ਬੀਬੀ ਵਿਚਾਰੀ ਗੱਲਾਂ ਬਾਤਾਂ ਸੁਣ ਕੇ ਗਈ ਘਰੇ। ਭੈਣੋ, ਇੱਕ ਮੈਂ ਤੁਹਾਨੂੰ ਬੇਨਤੀ ਕਰ ਦਿੰਦਾ, ਜੇ ਕਿਤੇ ਦ੍ਰੋਪਦੀ ਵੇਲੇ ਦੇ ਨਾਲ ਆਪਣੇ ਵਾਲ ਬੰਨ੍ਹ ਲੈਂਦੀ ਤੇ ਆਪਣੇ ਪਤੀਆਂ ਪੰਜਾਂ ਘਰ ਵਾਲਿਆਂ ਨੂੰ ਕਹਿੰਦੀ ਵੀ ਤਾਂ ਕੀ ਹੋ ਗਿਆ, ਹੁਣ ਲੜਿਓ ਨਾ। ਦ੍ਰੋਪਦੀ ਨੇ ਇੰਨੀ ਗੱਲ ਕਹੀ ਸੀ, ਮੈਂ ਉਦਣ ਆਪਣੇ ਵਾਲ ਬੰਨਾਂਗੀ ਜਿੱਦਣ ਦੁਰਯੋਧਨ ਦੀ ਛਾਤੀ ਦਾ, ਦੁਸ਼ਾਸਨ ਦੀ ਛਾਤੀ ਦਾ ਲਿਆਣ ਕੇ ਮੈਨੂੰ ਲਹੂ ਦੇ ਦਿਓਗੇ, ਉਹ ਲਹੂ ਵਾਲਾਂ ਨਾਲ ਲਾ ਕੇ ਤੇ ਮੈਂ ਫਿਰ ਕੇਸ ਬੰਨਾਂਗੀ। ਇੰਨੀ ਗੱਲ ਮਹਾਭਾਰਤ ਦਾ ਯੁੱਧ ਕਰਵਾ ਗਈ। ਇੰਨੀ ਗੱਲ ਇੱਕ ਔਰਤ ਦੇ ਮੂੰਹ ਵਿੱਚੋਂ ਨਿਕਲੀ ਹੋਈ ਗੱਲ ਵੱਡੇ ਵੱਡੇ ਯੁੱਧ ਕਰਵਾ ਦਿੰਦੀ ਹੈ। ਇੱਕ ਔਰਤ ਦੇ ਮੂੰਹ ਵਿੱਚੋਂ ਨਿਕਲੀ ਹੋਈ ਗੱਲ ਕਈ ਵਾਰੀ ਘਰਦਿਆਂ ਦੀ ਇੱਜ਼ਤ ਬਚਾ ਦਿੰਦੀ ਹੈ, ਕਈ ਵਾਰੀ ਇੱਜ਼ਤ ਰੋਲ ਦਿੰਦੀ ਹੈ। ਉਹ ਬੀਬੀ ਜਦੋਂ ਆਈ, ਉਹ ਬੀਬੀ ਅਣਖ ਵਾਲੀ ਸੀ ਭੈਣੋ, ਉਹ ਤੁਹਾਡੇ ਵਰਗੀ ਕੋਈ ਪਵਿੱਤਰ ਆਤਮਾ ਸੀ। ਉਹ ਬੀਬੀ ਨੇ ਸਿਰ ਤੇ ਰੱਖਿਆ ਮਟਕਾ, ਜਦੋਂ ਆਈ ਵਿਹੜੇ 'ਚ, ਉਹਨੇ ਲਾਹ ਕੇ ਮਟਕਾ ਭਵਾਂ ਕੇ ਮਾਰਿਆ। ਤੇ ਭਾਈ ਕਾਲੇ ਦੇ ਪਰਿਵਾਰ ਵਿੱਚੋਂ ਇੱਕ ਬੀਬੀ ਅੱਗੇ ਹੋਈ, ਨੇ ਤੈਨੂੰ ਕੀ ਹੋਇਆ ਕੁੜੀਏ? ਉਹਨੇ ਆਖਿਆ, ਤੁਸੀਂ ਮੈਨੂੰ ਇਹ ਨਹੀਂ ਪਤਾ ਤੁਸੀਂ ਕਿਹੜੀ ਮਿੱਟੀ ਦੀ ਬਣੀਆਂ ਜੇ, ਪਤਾ ਨਹੀਂ ਕਦੋਂ ਦੇ ਕੌੜੇ ਭੁੱਲਰਾਂ ਦੀਆਂ ਗੱਲਾਂ ਸੁਣੀ ਜਾਂਦੀਆਂ ਜੇ, ਮੈਂ ਤੇ ਅੱਜ ਸੁਣੀ ਐ, ਮੈਨੂੰ ਸਣ ਕੱਪੜੀ ਅੱਗ ਲੱਗ ਗਈ ਐ। ਤੁਹਾਡੇ ਵਿੱਚ ਕੋਈ ਮਰਦ ਨਹੀਂ ਜਿਹੜਾ ਮਰਦ ਉਹਨਾਂ ਦੀਆਂ ਗੱਲਾਂ ਦਾ ਜਵਾਬ ਦੇ ਸਕੇ। ਜਦੋਂ ਇਹ ਗੱਲ ਕਹੀ ਤੇ ਭਾਈ ਕਾਲੇ ਦੀਆਂ ਅੱਖਾਂ ਵਿੱਚੋਂ ਤਿੱਪ ਤਿੱਪ ਕਰਕੇ ਅੱਥਰੂ ਚੱਲੇ। ਭਾਈ ਕਾਲਾ ਅਗਲੇ ਦਿਨ ਮਹਾਰਾਜ ਦੇ ਪਾਵਨ ਚਰਨਾਂ 'ਚ ਚਲੇ ਗਿਆ।
ਉਹਨੇ ਜਾ ਕੇ ਮਹਾਰਾਜ ਨੂੰ ਆਖਿਆ, ਗਰੀਬ ਨਵਾਜ, ਸਾਡੀ ਵੀ ਕੋਈ ਜ਼ਿੰਦਗੀ, ਸਾਡੇ ਨਾਲੋਂ ਤੇ ਕੂਕਰ ਚੰਗੇ ਨੇ ਮਹਾਰਾਜ, ਸਾਡੇ ਨਾਲੋਂ ਸੂਕਰ ਚੰਗੇ, ਸਾਡੇ ਨਾਲੋਂ ਜਾਨਵਰ ਵੀ ਚੰਗੇ ਨੇ ਮਹਾਰਾਜ, ਅਸੀਂ ਤੇ ਜਾਨਵਰਾਂ ਦੇ ਨਾਲੋਂ ਵੀ ਗਏ ਗਵਾਤੇ। ਮਹਾਰਾਜ ਨੇ ਆਖਿਆ, ਹੋਇਆ ਕੀ ਆ? ਕਹਿੰਦਾ, ਸਤਿਗੁਰੂ, ਸਾਡੇ ਕੋਲ ਤੇ ਇੱਕ ਹਲ ਦੀ ਜ਼ਮੀਨ ਨਹੀਂ, ਨਾ ਸਾਡਾ ਖੂਹ, ਤੇ ਜਦੋਂ ਸਾਡੀਆਂ ਧੀਆਂ ਭੈਣਾਂ ਖੂਹ ਤੇ ਪਾਣੀ ਭਰਨ ਜਾਂਦੀਆਂ ਨੇ, ਕੌੜੇ ਭੁੱਲਰਾਂ ਦੀ ਔਲਾਦ ਮਹਾਰਾਜ ਅਪਸ਼ਬਦ ਬੋਲਦੀਆਂ ਨੇ, ਉਹ ਗੱਲਾਂ ਕਰਦੀਆਂ ਨੇ ਜਿਹੜੀਆਂ ਸਾਡੀਆਂ ਘਰ ਵਾਲੀਆਂ, ਸਾਡੀਆਂ ਧੀਆਂ ਭੈਣਾਂ ਸੁਣ ਨਹੀਂ ਸਕਦੀਆਂ। ਮਹਾਰਾਜ ਨੇ ਆਖਿਆ, ਕੋਈ ਗੱਲ ਨਹੀਂ, ਨਿਬੇੜਦੇ ਨੇ। ਕੌੜੇ ਭੁੱਲਰ ਮਹਾਰਾਜ ਨੇ ਸੱਦੇ, ਉਹਨਾਂ ਨੂੰ ਆਵਾਜ਼ ਮਾਰ ਕੇ, ਉਹਨਾਂ ਦੇ ਵਿੱਚ ਇੱਕ ਮੇਨ ਬੰਦਾ, ਉਹਦਾ ਨਾਂ ਹੈ ਭਾਈ ਬਘੇਲਾ। ਸਤਿਗੁਰੂ ਨੇ ਆਖਿਆ, ਭਾਈ ਬਘੇਲਿਆ, ਤੇਰੀ ਬਹੁਤ ਵੱਡੀ ਰਿਆਸਤ ਆ, ਸੈਂਕੜੇ ਏਕੜ ਜ਼ਮੀਨ ਤੁਹਾਡੇ ਕੋਲ, ਖੂਹ ਤੁਹਾਡੇ ਨੇ, ਇਹਨਾਂ ਬੰਦਿਆਂ ਨੂੰ ਪੰਜਾਂ ਹਲਾਂ ਦੀ ਜ਼ਮੀਨ ਦੇ ਦਿਓ, ਪੰਜਾਂ ਹਲਾਂ ਜੋਗੀ। ਉਦੋਂ ਇੱਕ ਰਿਵਾਜ ਸੀਗਾ, ਇੱਕ ਹਲ ਦੇ ਥੱਲੇ 2.5 ਕਿੱਲੇ ਜ਼ਮੀਨ ਹੁੰਦੀ ਸੀ, ਦੋ ਹਲਾਂ ਦੇ ਥੱਲੇ 5 ਕਿੱਲੇ ਤੇ ਚੌਂ ਹਲਾਂ ਦੇ ਥੱਲੇ 10 ਕਿੱਲੇ, ਤੇ ਸਨਮਾਨਯੋਗ ਖਾਲਸਾ ਜੀ, ਪੰਜਾਂ ਹਲਾਂ ਦੇ ਥੱਲੇ 12.5 ਕਿੱਲੇ ਜ਼ਮੀਨ ਹੁੰਦੀ ਸੀ। ਮੀਰੀ ਪੀਰੀ ਦੇ ਮਾਲਕ ਮਹਾਰਾਜ ਨੇ ਆਖਿਆ, ਕਹਿਣ ਲੱਗੇ, ਭਾਈ ਬਘੇਲਿਆ, ਇਹਨਾਂ ਨੂੰ ਤੁਸੀਂ ਪੰਜਾਂ ਹਲਾਂ ਦੀ ਜ਼ਮੀਨ ਦੇ ਦਿਓਗੇ, ਤੁਹਾਡਾ ਵਿਗੜਨਾ ਕੱਖ ਨਹੀਂ, ਇਹਨਾਂ ਵਿਚਾਰਿਆਂ ਦੇ ਘਰ ਵਸ ਜਾਣਗੇ। ਉਹਨੇ ਅਗਾੜੀ ਹੋ ਕੇ ਪਤਾ ਹੱਥ ਜੋੜ ਕੇ ਕੀ ਆਖਿਆ? ਉਹ ਕਹਿੰਦਾ, ਮਹਾਰਾਜ, ਆਪਣੇ ਪਰਿਵਾਰ ਤੋਂ ਵੱਧ ਜੇ ਜਾਨ ਨਾਲੋਂ ਕੋਈ ਪਿਆਰ ਕਰਦਾ ਤੇ ਆਪਣੀ ਜ਼ਮੀਨ ਨੂੰ ਕਰਦਾ, ਆਪਣੀ ਜ਼ਮੀਨ ਨੂੰ। ਤੁਸੀਂ ਕਈ ਵਾਰੀ ਵੇਖਿਆ ਹੋਵੇਗਾ, ਭਰਾ ਵੱਟ ਵੱਢਣ ਤੋਂ ਭਰਾ ਨੂੰ ਗੋਲੀ ਮਾਰ ਦਿੰਦਾ ਹੈ। ਇੱਥੇ ਇੱਕ ਇੱਕ ਗੁੱਠ ਤੋਂ ਗੋਲੀਆਂ ਚੱਲ ਜਾਂਦੀਆਂ ਨੇ। ਇੱਥੇ ਤੇ ਵੱਟ ਦੇ ਉੱਪਰ ਦਰਖਤ ਹੋਵੇ ਤੇ ਦਰਖਤ ਵੱਢਣ ਤੋਂ ਭਰਾ ਭਰਾ ਦੇ ਵਿੱਚ ਤਲਵਾਰ ਚੱਲ ਜਾਂਦੀ ਹੈ। ਉਹ ਕਹਿੰਦਾ, ਮਹਾਰਾਜ, ਤੁਸੀਂ ਪੰਜਾਂ ਹਲਾਂ ਦੀ ਜ਼ਮੀਨ ਦੀ ਗੱਲ ਕਰਦੇ ਹੋ, ਮੈਂ ਦਾਤਰੀ ਤੇ ਪਾਉਣ ਜੋਗੀ ਮਿੱਟੀ ਨਹੀਂ ਦੇਣੀ ਇਹਨਾਂ ਨੂੰ, ਮਿੱਟੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਖਿਆ, ਕੋਈ ਅਕਲ ਨੂੰ ਹੱਥ ਮਾਰੋ, ਇਹ ਵੀ ਤੁਹਾਡੇ ਨੇ। ਤੇ ਭਾਈ ਬਘੇਲੇ ਨੇ ਆਖਿਆ, ਮਹਾਰਾਜ, ਮੈਨੂੰ ਕੀ ਪਤਾ ਕਿੱਧਰੋਂ ਆਏ ਨੇ, ਮੈਨੂੰ ਕੀ ਪਤਾ ਕਿੱਥੋਂ ਦੇ ਨੇ। ਸਤਿਗੁਰੂ, ਮਰਲਾ ਜ਼ਮੀਨ ਨਹੀਂ ਮਿਲਣੀ। ਸਤਿਗੁਰੂ ਨੇ ਆਖਿਆ, ਤੇਰੀ ਮਰਜ਼ੀ, ਨਾ ਦਿਓ, ਜੇ ਗੁਰੂ ਨਾਨਕ ਨੂੰ ਭਾਇਆ ਤੇ ਇਹਨਾਂ ਨੂੰ ਇੱਥੇ ਤੁਹਾਡੇ ਕੋਲ ਵਸਾਵਾਂਗੇ ਤੇ ਜ਼ਮੀਨਾਂ ਵੀ ਦਿਆਂਗੇ। ਉਹ ਜਦੋਂ ਵਾਪਸ ਚਲੇ ਗਿਆ ਨਾ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਖਿਆ, ਭਾਈ ਕਾਲੇ। ਕਹਿੰਦਾ, ਜੀ ਸਤਿਗੁਰੂ। ਕਹਿੰਦੇ, ਸਾਰਾ ਪਰਿਵਾਰ ਲੈ ਕੇ ਗੱਡਿਆਂ ਤੇ ਚੜ੍ਹ ਜਾ, ਆਪਣਾ ਸਮਾਨ ਲੈ ਲੱਦ, ਜਿੱਥੇ ਜਾ ਕੇ ਸ਼ਾਮਾਂ ਪੈ ਜਾਣ ਉੱਥੇ ਆਪਣੇ ਨਾਂ ਦੀ ਮੋੜੀ ਗੱਡ ਦਿਓ, ਤੁਹਾਡਾ ਪਿੰਡ ਵਸ ਜਾਵੇਗਾ। ਜੀ ਸਤਿਗੁਰੂ। ਲਓ, ਭਾਈ ਕਾਲੇ ਨੇ ਲੱਦ ਲਿਆ ਪਰਿਵਾਰ ਸਾਰਾ ਗੱਡੇ ਉੱਪਰ, ਨਾਲ ਲੈ ਲਿਆ ਸਮਾਨ। ਹੁਣ ਜਦੋਂ ਲੈ ਕੇ ਤੁਰੇ, ਇਤਿਹਾਸਕਾਰ ਕਹਿੰਦੇ ਪੂਰੇ 3 ਕੋਹ ਤੁਰੇ, ਪੂਰੇ 3 ਕੋਹ। ਜਿੱਥੇ 3 ਕੋਹ ਦਾ ਫਾਸਲਾ ਤੈਅ ਕੀਤਾ, ਉੱਥੇ ਜਾ ਕੇ ਸੂਰਜ ਹੋ ਗਿਆ ਅਸਤ, ਸੂਰਜ ਛਿਪ ਗਿਆ। ਗੱਡਿਆਂ ਤੋਂ ਸਮਾਨ ਲਾਹਿਆ, ਤੰਬੂ ਲੱਗੇ ਲਾਉਣ। ਇਧਰੋਂ ਕੌੜੇ ਭੁੱਲਰਾਂ ਦੇ ਜਿਹੜੇ ਵਸਨੀਕ ਸਨ, ਉਹਨਾਂ ਨੂੰ ਪਤਾ ਲੱਗਾ, ਉਹਨਾਂ ਗੱਡਿਆਂ ਤੇ ਬਿਠਾ ਕੇ ਆਪਣੇ ਸ਼ਰੀਕੇ ਭਾਈਚਾਰੇ ਨੂੰ ਲਿਆਣ ਕੇ ਤੇ ਭਾਈ ਕਾਲੇ ਦੇ ਗਲ ਪੈ ਗਏ। ਉਥੋਂ ਭਾਈ ਕਾਲੇ ਨੂੰ ਜਦੋਂ ਕੁੱਟਿਆ ਮਾਰਿਆ, ਸਨਮਾਨਯੋਗ ਖਾਲਸਾ ਜੀ, ਭਾਈ ਕਾਲੇ ਦਾ ਪਰਿਵਾਰ ਬੈਠਾ ਤੇ ਭਾਈ ਕਾਲੇ ਦੇ ਛੋਟੇ ਭਰਾ ਕਰਮ ਚੰਦ ਨੇ ਆਖਿਆ, ਕਹਿਣ ਲੱਗਾ, ਵੀਰਿਆ, ਜੇ ਹੁਣ ਕੋਈ ਬਚਾ ਸਕਦਾ ਤੇ ਭਰਾਵਾ ਮੀਰੀ ਪੀਰੀ ਦਾ ਮਾਲਕ ਬਚਾ ਸਕਦਾ, ਨਹੀਂ ਤੇ ਨਹੀਂ ਬਚਾ ਸਕਦਾ। ਪਤਾ ਕਿਉਂ? ਇਹਨਾਂ ਕੌੜੇ ਭੁੱਲਰਾਂ ਦਾ ਇੱਕ ਜਵਾਈ ਸੀਗਾ, ਉਹਦਾ ਨਾਂ ਸੀ ਜੈਦ ਪੁਰਾਣਾ। ਇਤਿਹਾਸਕਾਰ ਲਿਖਦੇ ਨੇ ਜਾਂ ਤੇ ਕਿਤੇ ਕੁਰਕਸ਼ੇਤਰ ਦੇ ਮੈਦਾਨ ਵਿੱਚ ਅਰਜਨ ਲੜਦਾ ਸੀਗਾ ਤੇ ਜਾਂ ਕਿਤੇ ਕਲਯੁੱਗ ਦੇ ਵਿੱਚ ਜੈਦ ਪੁਰਾਣਾ ਲੜਦਾ ਸੀ। ਦੁਨੀਆ ਦੇ ਲੋਕ ਸਾਹ ਸੂਤ ਕੇ ਵੇਂਹਦੇ ਸੀਗੇ। ਉਹ ਜਵਾਈ ਲੱਗਦਾ ਉਹਨਾਂ ਦਾ, ਉਹ ਆਣ ਕੇ ਭਾਈ ਕਾਲੇ ਦੇ ਪੈ ਗਿਆ ਗਲ। ਲੋ ਭਾਈ ਕਾਲੇ ਨੇ ਲੈ ਕੇ ਓਟ ਆਸਰਾ ਗੁਰੂ ਦੇ ਚਰਨਾਂ ਦਾ, ਵਾਪਸ ਗੱਡਾ ਭਜਾਇਆ ਜਿੱਥੇ ਮਹਾਰਾਜ ਬੈਠੇ ਨੇ। ਆਣ ਕੇ ਚਰਨਾਂ ਵਿੱਚ ਜੋ ਕੁਝ ਰੋ ਰੋ ਕੇ ਭਾਈ ਕਾਲੇ ਨੇ ਮੀਰੀ ਪੀਰੀ ਦੇ ਮਾਲਕ ਮਹਾਰਾਜ ਨੂੰ ਕਿਹਾ, ਤਵੱਜੋ ਦੇ ਕੇ ਸਰਵਣ ਕਰਨਾ। ਬੈਂਤ ਦੀਆਂ ਲਾਈਨਾਂ ਨੇ, ਢਾਡੀ ਜਥਾ ਬੇਨਤੀ।
ਹੱਥ ਜੋੜ ਕੇ ਕਾਲੇ ਨੇ ਅਰਜ਼ ਕੀਤੀ, ਹੱਥ ਜੋੜ ਕੇ ਕਾਲੇ ਨੇ ਅਰਜ਼ ਕੀਤੀ, ਸਾਡਾ ਜੀਵਣਾ ਬੜਾ ਦੁਸ਼ਵਾਰ ਹੋਇਆ, ਸਾਡਾ ਜੀਵਣਾ ਬੜਾ ਦੁਸ਼ਵਾਰ ਹੋਇਆ। ਸਹਿਕ ਸਹਿਕ ਕੇ ਕੱਟਦੇ ਦਿਨ ਰਾਤਾਂ, ਸਹਿਕ ਸਹਿਕ ਕੇ ਕੱਟਦੇ ਦਿਨ ਰਾਤਾਂ।
ਧੱਕਾ ਸਾਡੇ ਨਾਲ ਗੁਰੂ ਜੀ ਕਈ ਵਾਰ ਹੋਇਆ, ਧੱਕਾ ਸਾਡੇ ਨਾਲ ਗੁਰੂ ਜੀ ਕਈ ਵਾਰ ਹੋਇਆ।
ਪਿੰਡ ਬਾਖੜੀ ਯਾਦ ਪ੍ਰਾਨ ਰਹਿੰਦਾ।
ਪਿੰਡ ਪਿੰਡ ਖੜੀ ਐ ਤੇ ਪੁਰਾਣ ਰਹਿੰਦਾ, ਸਾਡੇ ਉੱਤੇ ਕਈ ਗੁਰੂ ਜੀ ਹਮਲਾਰ ਹੋਇਆ।